ਲਓ ਜੀ, ਸਾਡੀ ਤਿਆਰੀ ਹੋ ਗਈ ਆ ਯੂਪੀ ਜਾਣ ਦੀ ਤੇ ਸੂਟਕੇਸ ਇੱਕ ਹੀ ਖੜਨਾ ਸੀ ਕਿਉਂਕਿ ਅਸੀਂ ਦੋਵੇਂ ਜਾਣੇ ਹੀ ਚੱਲੇ ਆ। ਸਾਰੀ ਤਿਆਰੀ ਹੋ ਗਈ ਆ ਕਿਉਂਕਿ ਅਸੀਂ ਨਾ ਬੜੇ ਸੁਵਖਤੇ ਦੇ ਉੱਠੇ ਆ ਤੇ ਮੇਰੇ ਕੋਲ ਸ਼ੂਟ ਨਹੀਂ ਹੋ ਪਾਇਆ ਤੇ ਸਮਾਨ ਸਮੂਨ ਬੜਾ ਖਿਲਰਿਆ ਖੁਲਰਿਆ ਪਿਆ ਕਿਉਂਕਿ ਕੱਪੜੇ ਨਹੀਂ ਸੁੱਕਣ ਡੇ। ਇਹੀ ਪ੍ਰੋਬਲਮ ਸਭ ਤੋਂ ਵੱਡੀ। ਧੁੰਦ ਬੜੀ ਪਈ ਆ, ਕੁਛ ਨਹੀਂ ਦਿਖਣ ਭਾਲਣ ਡਿਆ। ਦਿਲਸ਼ੇਰ, ਦਿਲ ਲੱਗ ਜੂਗਾ?
ਨਹੀਂ।
ਨਹੀਂ ਲੱਗਣਾ? ਨਾਲ ਚੱਲੀਏ ਫਿਰ?
ਚਲੋ।
ਚੱਲ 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 ਮੇਰੇ ਨਾਲ।
ਚਲੋ।
ਦਿਲਸ਼ੇਰ ਤਾਂ ਬਹੁਤ ਜਾਣ ਨੂੰ ਤਿਆਰ ਸੀ, ਪਰ ਸਕੂਲ ਦਾ ਹੀ ਆ ਕੰਮ। ਪਾਪਾ ਨੇ ਕੱਢੀ ਰਾਤ ਫਿਰ?
ਇਹਨੂੰ ਡਾ ਦੋ ਕਿਤੇ ਬਾਅਦ ਚ।
ਡਾ ਦੋ ਤੇ ਝਾੜੂ ਨਾਲ ਕੱਢ ਕੇ ਬਾਹਰ ਪੈਲੀ 'ਚ ਸੁੱਟ ਦੋ। ਮਰੀ ਪਈ ਆ ਪੁੱਤ, ਦਿਲ ਸੁੱਟਦੀ ਚੰਗਾ। ਆ ਲੈ, ਲੜਿਓ ਨਾ ਦੋਵੇਂ ਜਾਣੇ ਤੇ ਕੈਮਰੇ ਔਨ ਰੱਖਿਓ ਹਰ ਟਾਈਮ, ਆਪਣਾ ਧਿਆਨ ਰੱਖਿਓ ਨਾ। ਮੰਮੀ ਹੁਣੀ, ਬਾਕੀ ਸਾਰਾ ਪਰਿਵਾਰ ਚਲੋ ਘਰੇ ਹੀ ਆ, ਮੰਮੀ ਹੁਣੀ ਘਰੇ ਹੀ ਨੇ। 8 ਵੱਜ ਗਏ ਨੇ। ਸਰਦਾਰ ਜੀ ਰੈਡੀ ਹੋਣ ਡੇ।
ਕਿੰਨੇ ਵਜੇ ਨੂੰ ਤੁਹਾਡੀ ਟ੍ਰੇਨ?
ਕਿਰਨ, ਫਿਰ ਦਿਲ ਲੱਗ ਜੂਗਾ? ਹੈਂ? ਵੇਖਦੇ ਆ। ਚਲੋ ਠੀਕ ਹੈ, ਚਲੋ ਜੀ, ਮਿਲਦੇ ਤੁਹਾਨੂੰ ਰਾਹ ਦੇ ਵਿੱਚ। ਜੀ ਆਪਾਂ ਚੱਲ ਪਏ ਆ, ਘਰੋਂ ਨਿਕਲ ਆਏ ਆ ਤੇ ਧੁੰਦ ਬਹੁਤ ਜ਼ਿਆਦੀ ਪਈ ਆ। ਆ ਕੈਮਰੇ 'ਚ ਤੇ ਫਿਰ ਵੀ ਕਲੀਨ ਦਿਖਣ ਡਿਆ ਨਾ, ਇੰਨਾ ਕਲੀਨ ਰਾਹ ਹੈ ਨਹੀਂਗਾ। ਤੇ ਆਪਾਂ ਜਾਣਾ ਅੰਮ੍ਰਿਤਸਰ ਤੇ ਰਾਹ 'ਚ ਬਹੁਤ ਜ਼ਿਆਦਾ ਧੁੰਦ ਹੋਣੀ ਆ। ਹੋ ਸਕਦਾ ਜਿਹੜਾ ਮੇਨ ਰੋਡ ਵੱਡਾ, ਉੱਤੇ ਧੁੰਦ ਥੋੜ੍ਹੀ ਘੱਟ ਹੁੰਦੀ ਹੈ ਨਾ ਕਈ ਵਾਰ, ਕਿਉਂਕਿ ਜਿਹੜੀਆਂ ਧੁੰਦ ਦੀਆਂ ਨਾ ਇੱਦਾਂ ਲਹਿਰਾਂ ਜਿਹੀਆਂ ਬਣ ਬਣ ਕੇ ਆਉਂਦੀਆਂ ਹੁੰਦੀਆਂ ਕਈ ਵਾਰ, ਸੰਘਣੀਆਂ ਸੰਘਣੀਆਂ, ਹਨਾ। ਸਾਡੇ ਨਾ ਐਸ ਸਾਈਡ ਵੈਸੇ ਵੀ ਜ਼ਿਆਦਾ ਧੁੰਦ ਆ, ਕਿਉਂਕਿ ਸਾਡੇ ਇੱਧਰ ਉਹ ਆ ਦਰਿਆ ਦੇ ਕਰਕੇ ਹਨਾ, ਸਾਡੇ ਦਰਿਆ ਪੈਂਦਾ ਵਾ ਨਾ ਸਾਨੂੰ ਬਿਆਸਾ, ਸ਼ਾਇਦ ਉਹਦੇ ਕਰਕੇ ਵੀ ਹੋ ਸਕਦਾ ਧੁੰਦ ਵੈਸੇ ਇੱਧਰ ਜ਼ਿਆਦਾ ਹੁੰਦੀ ਸਾਡੇ ਏਰੀਏ 'ਚ।
ਕਣਕਾਂ ਨੂੰ ਪਾਣੀ ਲਾਏ ਤਾਂ।
ਹਾਂ, ਕਣਕਾਂ ਨੂੰ ਪਾਣੀ ਵਗੈਰਾ ਵੀ ਲੱਗੇ ਆ, ਕਮਾਦ ਬਹੁਤ ਨੇ ਸਾਡੇ, ਹਰਿਆਲੀ ਬਹੁਤ ਜ਼ਿਆਦਾ ਵਾ, ਉਹਦੇ ਕਰਕੇ ਵੀ ਹੋ ਸਕਦਾ ਵੀ ਧੁੰਦ ਜ਼ਿਆਦਾ ਹੋਵੇ, ਹਰਿਆਲੀ ਬਹੁਤ ਜ਼ਿਆਦਾ ਵਾ ਨਾ ਸਾਡੀ ਸਾਈਡ, ਇਹ ਵੀ ਹੋ ਸਕਦਾ, ਤਾਂ ਇਹ ਵੀ ਇੱਕ ਰੀਜ਼ਨ ਹੋਣਾ ਨਾ।
ਤੁਸੀਂ ਸਾਰੇ ਬਣੇ ਰਹੋ ਮੇਰੇ ਵਲੌਗ ਦੇ ਨਾਲ। ਜੇ ਤੁਹਾਨੂੰ ਮੇਰਾ ਵਲੌਗ ਪਸੰਦ ਆਉਂਦਾ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ, ਕਮੈਂਟ ਕਰਨਾ ਨਾ ਭੁੱਲਿਓ। ਤੇ ਤੁਹਾਨੂੰ ਕਰਾਉਂਗੀ ਮੈਂ ਆਪਣੇ ਪੇਕਿਆਂ ਦੀ ਸੈਰ, ਯੂਪੀ ਦੀ ਸੈਰ। ਤੇ ਚਲੋ ਜੀ, ਮਿਲਦੇ ਆ ਅੰਮ੍ਰਿਤਸਰ ਚ। ਲੋ ਜੀ, ਅੰਮ੍ਰਿਤਸਰ ਪਹੁੰਚ ਗਏ ਆਪਾਂ ਤੇ ਪਾਰਕਿੰਗ ਜਾਣ ਡੇ ਆ ਗੱਡੀ ਲਾਉਣ ਵਾਸਤੇ। ਪਾਰਕਿੰਗ ਚ ਲਗਾਉਣੀ ਹੈ ਗੱਡੀ ਤੇ ਆਪਾਂ ਬਵਾਂਗੇ ਟੁਕ ਟੁਕ ਤੇ ਬਵਾਂਗੇ ਨਾ, ਟੁਕ ਟੁਕ ਤੇ ਬਹਿ ਜਾਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਬੱਸ ਤੇ ਬਹਿ ਜਾਵਾਂਗੇ। 12 ਵਜੇ ਸਾਡੀ ਬੱਸ ਆ, 10 ਵਜੇ ਨੇ, ਅਜੇ 2 ਘੰਟੇ ਹੈਗੇ ਆ ਨਾ, ਟਾਈਮ ਅਜੇ ਬਹੁਤ ਹੈ। ਫੋਨ ਕਰ ਲੈਂਦੇ ਆ ਡਰਾਈਵਰ ਨੂੰ, ਕੀ ਕਹਿੰਦਾ ਵਾ। ਤੇ ਅਸੀਂ ਗੱਡੀ ਲਾ ਜਾਣੀ ਆਪਣੀ, ਜਿੰਨੇ ਦਿਨ ਵੀ ਆਪਾਂ ਰਹਿਣਾ ਵਾ, ਫਿਰ ਗੱਡੀ ਇੱਥੇ ਲੱਗੀ ਰਹੂਗੀ ਪਾਰਕਿੰਗ ਦੇ ਵਿੱਚ, ਸੇਫ ਰਹੂਗੀ ਨਾਲੇ। ਪਾਰਕਿੰਗ 'ਚ ਪਹੁੰਚ ਗਏ ਆ। ਸਲਿੱਪ ਮਿਲ ਗਈ ਆ, ਸਲਿੱਪ ਮਿਲ ਗਈ। ਪਾਰਕਿੰਗ 'ਚ ਵੇਖਦੇ ਕਿੱਥੇ ਜਗ੍ਹਾ ਮਿਲਦੀ ਆ। ਗੱਡੀਆਂ ਬੜੀਆਂ ਜ਼ਿਆਦਾ ਲੱਗੀਆਂ ਹੁੰਦੀਆਂ ਇੱਥੇ। ਦੇਖਦੇ ਆ ਕਿੱਥੇ ਮਿਲਦੀ ਜਗ੍ਹਾ ਹਨਾ, ਸੈਕੰਡ ਫਲੋਰ, ਥਰਡ ਫਲੋਰ। ਅਸੀਂ ਕਿੱਥੇ ਆਏ ਆ? ਅਸੀਂ ਉੱਪਰ ਉੱਪਰ ਆ ਨਾ। ਅਸੀਂ ਥਰਡ ਜਾਂ ਫੋਰਥ ਫਲੋਰ ਤੇ ਆ, ਅਸੀਂ ਥਰਡ ਜਾਂ ਫੋਰਥ ਫਲੋਰ ਤੇ ਆ। ਜਿੱਥੇ ਵੀ ਮਿਲ ਗਈ ਸਾਨੂੰ ਜਗ੍ਹਾ, ਉੱਥੇ ਲਾ ਦੇਣੀ ਆਪਾਂ ਗੱਡੀ, ਕਿਉਂਕਿ ਅਸੀਂ ਥੋੜ੍ਹੀ ਜਿਹੀ ਨਾ ਵਧੀਆ ਜਗ੍ਹਾ ਵੇਖ ਕੇ ਲਾਉਣੀ ਗੱਡੀ। ਸਾਡੀ ਗੱਡੀ 2-4 ਦਿਨ ਲੱਗੀ ਰਹਿਣੀ ਆ, ਤਾਂ ਕਰਕੇ। ਸੰਗਤਾਂ ਆਉਣ ਡੀਆਂ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ। ਲਓ ਜੀ, ਪਹੁੰਚ ਗਏ ਆਪਾਂ ਪਾਰਕਿੰਗ 'ਚ। ਜਗ੍ਹਾ ਮਿਲ ਗਈ ਸਾਨੂੰ, ਇੱਥੇ ਲਾਤੀ ਗੱਡੀ ਆਪਾਂ ਫਿਫਥ ਫਲੋਰ ਤੇ। ਫਿਫਥ ਜਾਂ ਸਿਕਸਥ ਫਲੋਰ ਤੇ ਆ। ਇੱਕ ਸਾਡੇ ਕੋਲ ਕੇਸ, ਇੱਕ ਆਹ, ਇੰਨਾ ਕੁ ਸਮਾਨ ਆ ਤਾਂ ਮੈਂ ਪਰਸ ਲਿਆ ਬਸ, ਜ਼ਿਆਦਾ ਕੁਛ ਨਹੀਂ ਲਿਆ ਅਸੀਂ। ਇਹਦੇ ਵਿੱਚ ਹੀ ਰੱਖ ਲਓ ਹੈਂਡਲ ਤੇ। ਉਹਦੇ ਉੱਤੇ ਰੱਖ ਦੋ।
ਲਓ ਜੀ, ਆਪਾਂ ਬਹਿ ਗਏ ਆ, ਬੱਸ ਤੇ ਬਹਿ ਗਏ ਆ। ਆਹ ਸਾਡੀ ਸੀਟ ਆ। ਵਧੀਆ ਆ ਨਾ ਸੀਟ? ਸੀਟਾਂ ਬੜੀਆਂ ਵਧੀਆ ਵਾ ਇੱਥੇ। ਆ ਪੂਰਾ ਆ ਉੱਪਰੋਂ ਇੱਦਾਂ ਵਾ ਬੱਸ। ਆਹ ਵਾਲੀ ਸਾਡੇ ਡਬਲ ਸੀਟ ਆ ਤੇ ਮੈਂ ਬੈਠੀ ਆ ਆਰਾਮ ਨਾਲ। ਲਓ ਜੀ, ਬਹਿ ਗਏ ਆ ਆਪਾਂ ਬੱਸ 'ਚ। ਬੱਸ ਚੱਲੀ ਨਹੀਂ ਹਜੇ, ਪਰ ਬੜੀ ਕੰਫਰਟੇਬਲ ਬੱਸ ਆ। ਤੇ ਅੱਗੇ ਟ੍ਰੇਨ 'ਚ ਜਾਈਦਾ ਵਾ, ਪਰ ਮੈਂ ਦੂਸਰੀ ਵਾਰ ਚੱਲੀ ਆ ਯੂਪੀ ਬੱਸ ਤੇ। ਅਦਰਵਾਈਜ਼ ਅਸੀਂ ਜਾਂਦੇ ਆ ਗੱਡੀ ਤੇ ਜਾਂ ਫਿਰ ਜਾਈਦਾ ਵਾ ਟ੍ਰੇਨ ਤੇ। ਪਰ ਮੈਨੂੰ ਲੱਗਦਾ ਬਹੁਤ ਵਧੀਆ, ਆਰਾਮ ਦੇ ਲੰਮੇ ਪੈਣੀ ਮੈਂ, ਖੁੱਲੇ ਡੁੱਲੇ ਆਰਾਮ ਨਾਲ ਬੈੱਡ ਆ ਪੂਰਾ ਵਧੀਆ। ਲਓ ਜੀ, ਆਪਾਂ ਜਾਣ ਡੇ ਆ ਜਲੰਧਰ। ਜਲੰਧਰ ਨਿਕਲ ਕੇ ਆਏ ਨਾ ਆਪਾਂ ਹੁਣੇ?
ਹਾਂ।
ਜਲੰਧਰ ਨਿਕਲ ਆਏ ਆ ਹੁਣੇ ਅਜੇ ਥੋੜੀ ਦੇਰ ਪਹਿਲਾਂ ਹੀ, 2-4 ਮਿੰਟ ਪਹਿਲਾਂ। ਮੈਂ ਨਾ ਉੱਠ ਕੇ ਬੈਠੀ ਸੀ ਤੇ ਇੱਕਦਮ ਨਾ ਮੇਰੇ ਲੱਕ ਜਿਹੇ ਨੂੰ ਖਿੱਚ ਜਿਹੀ ਵੱਜੀ ਬੜੀ। ਇਦਾਂ ਨਾ ਥੋੜਾ ਉਹ ਦਿੰਦੀ ਆ, ਜੰਪ ਦਿੰਦੀ ਆ ਬੱਸ ਨਾ, ਉਹਦੀ ਕਰਕੇ ਮੈਂ ਲੰਮੀ ਪੈ ਗਈ ਆ ਫੇਰ ਤੋਂ। ਤੇ ਬਹਿਣ ਨੂੰ ਦਿਲ ਕਰਨ ਡਿਆ, ਪਰ ਨਾ ਜੰਪ ਬੜੀ ਦਿੰਦੀ ਆ ਬੱਸ ਤੇ ਮੈਨੂੰ ਇਹ ਆ ਕਿ ਮੇਰਾ ਲੱਕ ਲੁੱਕ ਨਾ ਕਿਤੇ ਹਿੱਲ ਜੇ, ਕਿਉਂਕਿ ਮੇਰੀ ਡਿਸਕ ਪ੍ਰੋਬਲਮ ਮੇਰੇ ਮਸਾਂ ਹੀ ਠੀਕ ਹੋਈ ਆ ਮੈਂ ਤਾਂ ਪਹਿਲਾਂ ਹੀ। ਤੇ ਸਫ਼ਰ ਬਹੁਤ ਵਧੀਆ, ਬੜਾ ਵਧੀਆ, ਨੀਂਦ ਆ ਗਈ। ਮੈਨੂੰ ਲੱਗਦਾ ਮੈਂ ਸੌਂ ਲਿਆ ਹੋਣਾ ਘੰਟਾ ਡੇਢ ਘੰਟਾ। ਕਿੰਨਾ, 2 ਦਾ ਟਾਈਮ ਹੋ ਗਿਆ। ਹਾਂ, ਮੈਂ 2 ਘੰਟੇ ਸੌਂ ਲਿਆ ਵਾ, 12 ਤੋਂ ਲੈ ਕੇ 2 ਘੰਟੇ। ਘਰ ਕਦੀ ਸੁੱਤੇ ਨਹੀਂ ਦਿਨੇ ਤੇ ਇੱਥੇ ਨੀਂਦ ਆ ਗਈ ਮੈਨੂੰ ਬੱਸ 'ਚ। ਤੇ ਚਲੋ ਜੀ, ਵੀਡੀਓ ਦਾ ਮੈਂ ਕਰ ਦਿੰਦੀ ਇੱਥੇ ਐਂਡ। ਜੇ ਤੁਹਾਨੂੰ ਮੇਰਾ ਵਲੌਗ ਪਸੰਦ ਆਇਆ ਤੇ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ ਮੇਰੇ ਚੈਨਲ ਨੂੰ। ਤੇ ਬਣੇ ਰਹੋ ਮੇਰੇ ਵਲੌਗਾਂ ਦੇ ਨਾਲ, ਮੇਰੇ ਪੇਕੇ ਘਰ ਦੇ ਆਉਣਗੇ ਵਲੌਗ। ਤੇ ਚਲੋ ਜੀ, ਮਿਲਦੇ ਆ ਨੈਕਸਟ ਵੀਡੀਓ ਵਿੱਚ। ਆਪਣਾ ਰੱਖਿਓ ਬਹੁਤ ਸਾਰਾ ਖਿਆਲ, ਤਦ ਤੱਕ ਬਾਏ।